ਦਿੱਲੀ ਚੋਣਾਂ ਵਿੱਚ ਜਿੱਤ ਦਾ ਦਾਅਵਾ ਕਰਨ ਵਾਲੀ ਕਾਂਗਰਸ ਪਾਰਟੀ ਦੀ ਹਵਾ ਲੱਗਦਾ ਉਹਦੇ ਹੀ ਪ੍ਰਦੇਸ਼ ਪ੍ਰਧਾਨ ਨੇ ਅਸਤੀਫਾ ਦੇ ਕੇ ਕਰ ਦਿੱਤੀ ਹੈ। ਜਿੱਥੇ ਪ੍ਰਦੇਸ਼ ਪ੍ਰਧਾਨ ਲਵਲੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਉੱਥੇ ਨਾਰਥ ਈਸਟ ਤੋਂ ਜਿਹੜੇ ਕੈਂਡੀਡੇਟ ਨੇ ਕਨ੍ਹਈਆ ਕੁਮਾਰ, ਉਹਦਾ ਵੀ ਜੰਮ ਕੇ ਭਾਰੀ ਵਿਰੋਧ ਹੋ ਰਿਹਾ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਇਹ ਜਿਹਾ ਸਭ ਕੁਝ ਸਾਹਮਣੇ ਆਣਾ ਰਾਜਨੀਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਲਈ ਵੀ ਕੋਈ ਸ਼ੁਭ ਸੰਕੇਤ ਨਹੀਂ ਕਿਹਾ ਜਾ ਸਕਦਾ। ਨਮਸਕਾਰ ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਹਿੰਦੇ ਅਗਰ ਰਾਜਨੀਤੀ ਸਿੱਖਣੀ ਹੋਵੇ ਤਾਂ ਅਰਵਿੰਦ ਕੇਜਰੀਵਾਲ ਤੋਂ ਸਿੱਖੀ ਜਾਵੇ, ਕਿਉਂਕਿ ਕਿਸੇ ਸਮੇਂ ਇਹ ਜਿਹਾ ਸੀ ਕਿ ਅਰਵਿੰਦ ਕੇਜਰੀਵਾਲ ਕਾਂਗਰਸ ਪਾਰਟੀ ਦੇ ਨੇਤਾਵਾਂ ਨੂੰ ਕਰਪਟ ਕਹਿੰਦੇ ਹੋਏ ਪਾਣੀ ਪੀ ਪੀ ਕੇ ਕੋਸਿਆ ਕਰਦੇ ਸਨ। ਦਿੱਲੀ ਦੇ ਵਿੱਚ ਸੱਤਾ ਵੀ ਇੱਕ ਤਰ੍ਹਾਂ ਨਾਲ ਉਹਨਾਂ ਨੇ ਕਾਂਗਰਸ ਤੋਂ ਖੋਹ ਕੇ ਹੀ ਲਈ ਹੈ। ਸਮਾਂ ਬਦਲਿਆ, ਇਹਦਾ ਸਮਾਂ ਬਦਲਿਆ ਕਿ ਅਰਵਿੰਦ ਕੇਜਰੀਵਾਲ ਜਿਸ ਕਾਂਗਰਸ ਪਾਰਟੀ ਨੂੰ ਪਾਣੀ ਪੀ ਪੀ ਕੇ ਕੋਸਦੇ ਸਨ, ਉਸ ਕਾਂਗਰਸ ਪਾਰਟੀ ਨੂੰ ਹੀ ਦਿੱਲੀ ਦੇ ਵਿੱਚ ਸਮਝੌਤਾ ਕਰਨ ਦੇ ਲਈ ਮਜਬੂਰ ਕਰ ਦਿੱਤਾ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਨੇਤਾਵਾਂ ਦੇ ਕਥਿਤ ਤੌਰ ਤੇ ਵਿਰੋਧ ਦੇ ਬਾਵਜੂਦ ਵੀ ਕਾਂਗਰਸ ਪਾਰਟੀ ਨੂੰ ਸਮਝੌਤਾ ਕਰਨ ਲਈ ਮਜਬੂਰ ਹੋਣਾ ਪਿਆ। ਸਮਝੌਤਾ ਹੋਇਆ, ਦਿੱਲੀ ਸੱਤ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਕਾਂਗਰਸ ਪਾਰਟੀ ਦੇ ਖਾਤੇ ਵਿੱਚ ਆਈਆਂ, ਚਾਰ ਸੀਟਾਂ ਦੇ ਆਮ ਆਦਮੀ ਪਾਰਟੀ ਦੇ ਹਿੱਸੇ ਵਿੱਚ ਆਈਆਂ। ਸਮਾਂ ਬੀਤਿਆ, ਸਮਾਂ ਬੀਤਣ ਦੇ ਨਾਲ ਹੀ ਕਹਿੰਦੇ ਜਿਹੜੇ ਕਾਂਗਰਸੀ ਨੇਤਾ ਇਹ ਚਾਹੁੰਦੇ ਸਨ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਾ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਨੇ ਕਾਂਗਰਸ ਦੇ ਵੱਡੇ ਵੱਡੇ ਨੇਤਾਵਾਂ ਨੂੰ ਕਰਪਟ ਕਿਹਾ ਸੀ ਤੇ ਉਹਨਾਂ ਦੇ ਖਿਲਾਫ ਕਾਫੀ ਨੁਕਤਾਚੀਨੀ ਕੀਤੀ ਸੀ। ਕਹਿੰਦੇ ਕੋਈ ਵੀ ਵਲਵਲਾ ਹੋਵੇ, ਕਿਸ ਕੋਈ ਵੀ ਭਾਵਨਾਵਾਂ ਹੋਣ, ਉਹਨੂੰ ਇੱਕ ਹੱਦ ਤੱਕ ਹੀ ਦਬਾਇਆ ਜਾ ਸਕਦਾ। ਇੱਕ ਨਾ ਇੱਕ ਦਿਨ ਉਹ ਜਿਹੜੀਆਂ ਭਾਵਨਾਵਾਂ ਨੇ ਉਹ ਬਾਹਰ ਆ ਜਾਂਦੀਆਂ ਨੇ। ਦੋਸਤੋ, ਟਿਕਟਾਂ ਦੇ ਬਟਵਾਰੇ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਗਾਵਤ ਸ਼ੁਰੂ ਹੋ ਗਈ ਸੀ ਜਾਂ ਕਹਿੰਦੇ ਅਸੰਤੋਸ਼ ਸਾਹਮਣੇ ਆਉਣ ਲੱਗ ਗਿਆ ਸੀ। ਪਹਿਲੇ ਰਾਜਕੁਮਾਰ ਚੌਹਾਨ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ, ਜਿਹੜੇ ਕਈ ਸਾਲ ਤੱਕ ਕਾਂਗਰਸ ਦੇ ਮੰਤਰੀ ਰਹੇ। ਹਾਲੇ ਉਹ ਸਮਾਂ ਬੀਤਿਆ ਹੀ ਸੀ ਜਿਹੜਾ ਕਿਸੇ ਨੇ ਉਮੀਦ ਵੀ ਨਹੀਂ ਕੀਤੀ ਸੀ, ਉਹ ਰਾਜਨੀਤੀ ਵਿੱਚ ਦਿੱਲੀ ਰਾਜਨੀਤੀ ਧਮਾਕਾ ਹੋ ਗਿਆ, ਕਿਉਂਕਿ ਜਿਹੜੇ ਦਿੱਲੀ ਕਾਂਗਰਸ ਕਮੇਟੀ ਦੇ ਪ੍ਰਧਾਨ ਅਰਵਿੰਦਰ ਸਿੰਘ ਲ- ਲਵਲੀ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ। ਪਾਰਟੀ ਤੋਂ ਅਸਤੀਫਾ ਦੇਣ ਦੀ ਖਬਰਾਂ ਸਾਹਮਣੇ ਆਉਂਦੀਆਂ ਹੀ ਦਿੱਲੀ ਕਾਂਗਰਸ ਦੇ ਵਿੱਚ ਹੜਕੰਪ ਮਚ ਗਿਆ, ਵੱਡੇ ਵੱਡੇ ਨੇਤਾਵਾਂ ਦੇ ਵਿੱਚ ਹੜਕੰਪ ਮਚ ਗਿਆ। ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ਾਂ ਹੋਈਆਂ, ਪਰ ਉਹ ਕਿੰਨਾ ਸਫਲ ਹੋਣਗੇ ਇਹ ਸਮਾਂ ਦੱਸੇਗਾ। ਦੂਜੇ ਪਾਸੇ ਦਿੱਲੀ ਨਾਰਥ ਈਸਟ ਤੋਂ ਬਿਹਾਰ ਦੇ ਜਿਹੜੇ ਕ- ਕਨ੍ਹਈਆ ਕੁਮਾਰ ਨੇ, ਉਹਨਾਂ ਨੂੰ ਉੱਥੇ ਕੈਂਡੀਡੇਟ ਬਣਾ ਦਿੱਤਾ ਗਿਆ। ਸੈਂਕੜੋਂ ਕਿਲੋਮੀਟਰ ਦੂਰ ਉਸ ਨੂੰ ਕੈਂਡੀਡੇਟ ਬਣਾਇਆ ਗਿਆ, ਤਾਂ ਜਿਹੜੇ ਕਾਂਗਰਸ ਪਾਰਟੀ ਦੇ ਨੇਤਾ ਨੇ, ਜਿਹੜੇ ਉਸ ਟਿਕਟ ਤੋਂ ਕਈ ਸਾਲਾਂ ਤੋਂ ਉਮੀਦ ਲਾ ਕੇ ਬੈਠੇ ਸਨ, ਮਿਹਨਤ ਕਰ ਰਹੇ ਸਨ, ਉਹਨਾਂ ਨੂੰ ਰਾਜਨੀਤਿਕ ਤੌਰ ਤੇ ਝਟਕਾ ਲੱਗਣਾ ਲਾਜ਼ਮੀ ਸੀ। ਕਿਉਂ ਇਹ ਆਰੋਪ ਵੀ ਵਿਰੋਧੀਆਂ ਵੱਲੋਂ ਲਾਣਾ ਸ਼ੁਰੂ ਕਰ ਦਿੱਤਾ ਗਿਆ ਕਿ ਦਿੱਲੀ ਦੇ ਕੋਲ, ਦਿੱਲੀ ਕਾਂਗਰਸ ਦੇ ਕੋਲ ਨਾਰਥ ਈਸਟ ਦੇ ਵਿੱਚ ਕੋਈ ਲੋਕਲ ਕੈਂਡੀਡੇਟ ਨਹੀਂ ਹੈ, ਉਹ ਕੈਂਡੀਡੇਟ ਬਿਹਾਰ ਤੋਂ ਇੱਥੇ ਲੈ ਕੇ ਆਇਆ ਗਿਆ ਹੈ। ਕੋਈ ਵੀ ਪਾਰਟੀ ਹੋਵੇ, ਵੱਡੇ ਨੇਤਾਵਾਂ ਦੀਆਂ ਕੁਝ ਮਜਬੂਰੀਆਂ ਹੁੰਦੀਆਂ ਨੇ, ਉਹ ਨਾ ਚਾਹ ਕੇ ਵੀ ਉਹਨਾਂ ਨੂੰ ਚੁੱਪ ਰਹਿਣਾ ਪੈਂਦਾ ਹੈ। ਪਰ ਇੱਥੇ ਜਿਹੜੀ ਚੁੱਪ ਹੈ, ਉਹ ਜ਼ਿਆਦਾ ਟਾਈਮ ਤੱਕ ਨਹੀਂ ਰਹਿ ਸਕੀ, ਕਿਉਂਕਿ ਇੱਕ ਪਾਸੇ ਕ੍ਰਿਸ਼ਨ ਜਿਹੜਾ ਕਨ੍ਹਈਆ ਕੁਮਾਰ ਹੈ, ਉਹਨੂੰ ਦਿੱਲੀ ਦਾ ਨਾਰਥ ਈਸਟ ਦਾ ਕੈਂਡੀਡੇਟ ਬਣਾਏ ਜਾਣ ਦਾ ਵਿਰੋਧ ਵੀ ਸੜਕਾਂ ਤੇ ਜਿਹੜਾ ਹੋਣਾ ਸ਼ੁਰੂ ਹੋ ਗਿਆ। ਦੂਜੇ ਪਾਸੇ ਅਰਵਿੰਦਰ ਸਿੰਘ ਲਵ- ਲਵਲੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਹੁਣ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ, ਕਾਂਗਰਸ ਪਾਰਟੀ ਦੇ ਲਈ ਇਹ ਮੁਸੀਬਤ ਦੀ ਅ, ਘੜੀ ਹੈ, ਸੰਕਟ ਦਾ ਸਮਾਂ ਹੈ, ਕਿਉਂਕਿ ਇੱਕ ਪਾਸੇ ਕਾਂਗਰਸ ਪਾਰਟੀ ਨੂੰ ਨੀਤੀ ਬਣਾਉਣੀ ਹੈ ਕਿ ਉਹ ਦਿੱਲੀ ਦੀਆਂ ਸੀਟਾਂ ਕਿਵੇਂ ਜਿੱਤੇ, ਦੂਜੇ ਪਾਸੇ ਇਦਾਂ ਦੀਆਂ ਗੱਲਾਂ ਸਾਹਮਣੇ ਆਉਣੀਆਂ ਕਾਂਗਰਸ ਪਾਰਟੀ ਦੀ ਰਾਜਨੀਤੀ ਲਈ ਸ਼ੁਭ ਸੰਕੇਤ ਨਹੀਂ ਕਿਹਾ ਜਾ ਸਕਦਾ। ਹੁਣ ਇਹ ਵੀ ਚਰਚਾ ਹੈ ਕਿ ਕਾਂਗਰਸ ਪਾਰਟੀ ਅ- ਅਰਵਿੰਦਰ ਸਿੰਘ ਲਵਲੀ ਦਾ ਅਸਤੀਫਾ ਮਨਜ਼ੂਰ ਕਰ ਸਕਦੀ ਹੈ ਤੇ ਨਾ ਹੀ ਜਿਸ ਤਰ੍ਹਾਂ ਦੀ ਚਰਚਾ ਕੀਤੀ ਜਾ ਰਹੀ ਹੈ ਕੈਂਡੀਡੇਟ ਬਦਲਣ ਦੀ, ਉਹ ਕੈਂਡੀਡੇਟ ਵੀ ਨਹੀਂ ਬਦਲੇ ਜਾਣਗੇ। ਇਹ ਵੀ ਕਿਹਾ ਜਾ ਰਿਹਾ ਕਿ ਅਰਵਿੰਦਰ ਸਿੰਘ ਲਵਲੀ ਜਿਹੜੇ ਦਿੱਲੀ ਦੇ ਪ੍ਰਭਾਰੀ ਨੇ, ਉਹਨਾਂ ਤੋਂ ਵੀ ਕਈ ਗੱਲਾਂ ਤੋਂ ਨਾਰਾਜ਼ ਸਨ। ਹੁਣ ਦੇਖਦੇ ਹਾਂ ਕਿ ਲਵਲੀ ਦਾ ਅਸਤੀਫਾ, ਕਨ੍ਹਈਆ ਕੁਮਾਰ ਦਾ ਸੜਕਾਂ ਤੇ ਵਿਰੋਧ, ਕਾਂਗਰਸ ਪਾਰਟੀ ਦੇ ਵੱਡੇ ਵੱਡੇ ਨੇਤਾ ਦੀ ਨਾਰਾਜ਼ਗੀ, ਆਖਰ ਚਾਰ ਜੂਨ ਨੂੰ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ ਹੈ। ਇਹ ਨਾਰਾਜ਼ਗੀ, ਕਾਂਗਰਸੀ ਪਿੰਡ ਨਾਰਾਜ਼ਗੀ ਜਿਹੜੀ ਹੈ, ਉਹ ਕਾਂਗਰਸ ਪਾਰਟੀ ਦੇ ਲਈ ਕਿੰਨੀ ਨੁਕਸਾਨਦੇਹ ਸਾਬਿਤ ਹੋ ਸਕਦੀ ਹੈ, ਇਹ ਚਾਰ ਜੂਨ ਨੂੰ ਹੀ ਸਾਹਮਣੇ ਆ ਸਕਦਾ ਹੈ। ਫਿਲਹਾਲ ਇਹ ਕਿਹਾ ਜਾ ਸਕਦਾ ਹੈ ਕਿ ਇਸ ਤਰ੍ਹਾਂ ਦੇ ਗੱਲਾਂ ਸਾਹਮਣੇ ਆਣੀਆਂ, ਇਸ ਤਰ੍ਹਾਂ ਦਾ ਵਿਰੋਧ ਸਾਹਮਣੇ ਆਉਣਾ ਕਾਂਗਰਸ ਪਾਰਟੀ ਦੇ ਲਈ ਕੁਝ ਚੰਗਾ ਨਹੀਂ ਕਿਹਾ ਜਾ ਸਕਦਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।